ਹੁਣੇ ਜਥੇਦਾਰ ਨਿਯੁਕਤ ਕੀਤੇ ਗਏ ਨੇ, ਉਹਨਾਂ ਦਾ ਵਿਰੋਧ ਕਰ ਦਿੱਤਾ ਗਿਆ ਹੈ। ਉਦੋਂ ਵਿਰੋਧ ਕੀਤਾ ਗਿਆ ਜਦੋਂ ਉਹ ਸਰੋਪਾ ਦੇਣ ਲੱਗੇ ਸੀ, ਉਹਨਾਂ ਨੂੰ ਸਰੋਪਾ ਦੇਣ ਤੋਂ ਹੀ ਰੋਕ ਦਿੱਤਾ ਗਿਆ। ਸੋ ਇਹ ਪੂਰੀ ਖਬਰ ਕੀ ਹੈ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜੇ ਨੇ ਮਾਨਸਾ ਤੋਂ ਸਾਡੇ ਨਾਲ ਰੋਜ਼ ਜੁੜਦੇ ਆ ਸੁਰਿੰਦਰ ਜੀ, ਰਜਿੰਦਰ ਜੀ, ਸੋ ਮਾਫੀ ਚਾਹੁੰਦਾ, ਸਾਡੇ ਸਹਿਯੋਗੀ ਨੇ, ਉਹਨਾਂ ਲੈਣੇ ਜਾਣਕਾਰੀ, ਉਹਨਾਂ ਦਾ ਇਹਨਾਂ ਵਿਸ਼ਿਆਂ ਵੱਲ ਜ਼ਿਆਦਾ ਧਿਆਨ ਹੁੰਦਾ ਹੈ। ਤਾਂ ਬਹੁਤ ਬਹੁਤ ਸਵਾਗਤ ਹੈ ਰਜਿੰਦਰ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਜਥੇਦਾਰ ਦਾ ਇੱਦਾਂ ਵਿਰੋਧ ਕਰਨਾ ਬਹੁਤ ਮਾੜੀ ਗੱਲ ਹੈ।
ਦੇਖੋ ਜੀ, ਜਿਹੜਾ ਜਥੇਦਾਰ ਸਾਹਿਬ ਦਾ ਵਿਰੋਧ ਹੋਇਆ ਇਹ ਪੰਜਾਬ ਦੀ ਜਿਹੜੀ ਸ਼ਾਂਤੀ ਹੈ ਉਸ ਦੇ ਵਿੱਚ ਇਹ ਕਿੱਲ ਦਾ ਕੰਮ ਕਰੂਗਾ।
ਜੀ,
ਮਤਲਬ ਸਿੱਖ ਜੋ ਸਾਰੇ ਜਿੱਥੇ ਜਥੇਬੰਦੀਆਂ, ਸਿੱਖ ਬੁੱਧੀਜੀਵੀ, ਸਿੱਖ ਸਮਾਜ ਹੈ ਜਿਹੜਾ, ਇਹਨਾਂ ਨੂੰ ਇਸ ਚੀਜ਼ ਦਾ ਬੈਠ ਕੇ ਮਸਲਾ ਹੱਲ ਕਰ ਲੈਣਾ ਚਾਹੀਦਾ।
ਡਾਕਟਰ ਸਾਹਿਬ, ਇੰਨਾ ਪਤਾ ਲੱਗਿਆ ਵੀ ਇਹ ਖਾਲਿਸਤਾਨੀ ਕੋਈ ਮਹਿਲ ਸਿੰਘ ਬੱਬਰ ਆ, ਉਹਨਾਂ ਦੇ ਭੋਗ ਦੇ ਹੋਏ ਉੱਪਰ ਗਏ ਸੀ, ਤਾਂ ਕਰਕੇ ਇਹਨਾਂ ਦਾ ਵਿਰੋਧ ਕੀਤਾ ਗਿਆ।
ਹਾਂਜੀ, ਵਿਰੋਧ ਉਹ ਭੋਗ ਦੇ ਉੱਤੇ ਉੱਥੋਂ ਦੇ ਲੋਕ ਸਰੋਪਾ ਦੇ ਰਹੇ ਸੀ, ਇੱਕ ਬੰਦਾ ਉੱਠ ਕੇ ਉਹਨੇ ਵਿਰੋਧ ਕੀਤਾ, ਕਹਿੰਦੇ ਵੀ ਅਸੀਂ ਇਹਨਾਂ ਨੂੰ ਮਾਨਯੋਗ ਜਥੇਦਾਰ ਸਾਹਿਬ ਨੂੰ ਅਸੀਂ ਜਥੇਦਾਰ ਨਹੀਂ ਮੰਨਦੇ।
ਜੀ
ਇਸ ਕਰਕੇ ਮਤਲਬ ਜਿਹੜਾ ਵਿਰੋਧ ਉਹਨੇ ਜਤਾਤਾ, ਜਿਹੜਾ ਮਤਲਬ ਉਹ ਬੈਠ ਕੇ ਕੋਈ ਗੱਲ ਹੋ ਸਕਦੀ ਸੀ।
ਹਾਂ
ਤਾਂ ਕਈ ਵਾਰੀ ਕੀ ਹੁੰਦਾ ਨਾ ਜੀ, ਬੰਦੇ ਦੇ ਅੰਦਰ ਗੁੱਸੇ ਦੇ ਜਾਂ ਕਿਸੇ ਵੀ ਤਰ੍ਹਾਂ ਦੇ ਬਲਬਲੇ ਹੁੰਦੇ ਨੇ, ਉਹ ਜਦੋਂ ਬਾਹਰ ਨਿਕਲਦੇ ਨੇ ਉਹ ਇਹਨਾਂ ਕਾਰਵਾਈਆਂ ਨੂੰ ਬੰਦਾ ਅੰਜਾਮ ਦੇ ਦਿੰਦਾ।
ਜੀ ਜੀ, ਮੈਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਿੰਦਾ, ਉਹ ਜਰਨੈਲ ਸਿੰਘ ਸ਼ਕੀਰਾ ਯਾਨੀ ਕਿ ਜਿਹੜੇ ਗਰਮ ਧੜੇ ਦੇ ਵਿਅਕਤੀ ਹੈ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ।
ਹਾਂ
ਉਹ ਕਹਿੰਦੇ ਵੀ ਅਸੀਂ ਤਾਂ ਇਹਨਾਂ ਨੂੰ ਜਥੇਦਾਰ ਮੰਨਦੇ ਹੀ ਨਹੀਂ, ਕਹਿੰਦੇ ਤੁਸੀਂ ਸਰੋਪਾ ਪਾ ਰਹੇ ਹੋ, ਅਸੀਂ ਤਾਂ ਕਹਿੰਦੇ ਜਥੇਦਾਰ ਨਹੀਂ ਮੰਨਦੇ। ਕਿੰਨੀ ਦੇਖੋ ਵੱਡੀ ਗੱਲ ਹੈ
ਹਾਂਜੀ, ਦੇਖੋ ਜਿਹੜੀਆਂ ਕੁਛ ਸਿੱਖ ਸੰਗਤ ਹੈ ਜਿਹੜੀ, ਉਹ ਇਹ ਮੰਨਦੀ ਹੈ ਵੀ ਜਿਹੜੀਆਂ ਸਿੱਖ ਰਵਾਇਤਾਂ ਦੇ ਅਨੁਸਾਰ ਇਹ ਤਾਜਪੋਸ਼ੀ ਨਹੀਂ ਹੋਈ ਹੈ, ਇਸ ਕਰਕੇ ਉਹ ਹੈ ਇਹਨਾਂ ਨੂੰ ਮਤਲਬ ਜਿਹੜੀ ਤਾਜਪੋਸ਼ੀ ਵਾਲਾ ਕੰਮ ਹੈ ਉਹ ਸਿੱਖ ਰਵਾਇਤਾਂ ਨੂੰ ਦੇ ਮੁਤਾਬਕ ਕੀਤਾ ਜਾਣਾ ਚਾਹੀਦਾ ਸੀਗਾ।
ਜੀ।
ਇੱਕ 2:50 ਤੇ ਇਹਨਾਂ ਨੂੰ ਜਥੇਦਾਰ ਸਾਹਿਬ ਨੂੰ ਉਹ ਦਸਤਾਰਬੰਦੀ ਕੀਤੀ ਗਈ ਹੈ। ਉਹ ਦੂਸਰੇ ਇਸ ਗੱਲ ਨੂੰ ਮੰਨਦੇ ਨਹੀਂ ਹਨ, ਉਹ ਕਹਿੰਦੇ ਵੀ ਜੋ ਟਾਈਮ 10 ਵਜੇ ਦਾ ਦਿੱਤਾ ਸੀ ਤਾਂ 2:30 ਵਜੇ ਕਿਉਂ ਕੀਤਾ ਗਿਆ ਇਹ ਕੰਮ। ਇਹ ਲੋਕਾਂ ਦੇ ਮਨਾਂ ਦੇ ਵਿੱਚ ਸ਼ੰਕਾ ਤੇ ਸਸਪੈਂਸ ਬਣਿਆ ਹੋਇਆ ਹੈ।
ਉੱਥੇ ਵੀ ਇੱਕ ਬੜਾ ਵੱਡਾ ਸਵਾਲ ਉਠਾਇਆ ਗਿਆ ਸੀ ਕਈ ਧਰਮ ਦੇ ਬੁੱਧੀਜੀਵੀਆਂ ਵੱਲੋਂ ਵੀ ਜਦੋਂ ਇਹ 2:30 ਵਜੇ ਨੂੰ ਹੈ ਨਾ ਕਰਾ ਦਿੱਤਾ ਗਿਆ, ਸਾਰਾ ਕੁਝ ਜਥੇਦਾਰ ਸੌਂਪ ਤੇ ਬਣਾ ਦਿੱਤਾ ਗਿਆ, ਉੱਥੇ ਕਹਿੰਦੇ ਯਾਨੀ ਕਿ ਮੌਜੂਦਗੀ ਹੀ ਨਹੀਂ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ। ਇਹ ਵੀ ਸਵਾਲ ਉੱਠੇ ਸੀ ਉਸ ਸਮੇਂ
ਹਾਂਜੀ, ਉਸ ਸਮੇਂ ਸਵਾਲ ਜਦੋਂ ਫਿਰ ਪੂਰੀ ਮਰਿਆਦਾ ਦੇ ਮੁਤਾਬਕ ਕਾਰਵਾਈ ਨਹੀਂ ਹੋਈ ਤਾਂ ਹੀ ਤਾਂ ਫਿਰ ਜਿਹੜੀਆਂ ਆਹ ਕਾਰਵਾਈਆਂ ਨੇ ਇਹ। ਹੋਰ ਅਸਲ ਗੱਲ ਕੀ ਹੈ ਨਾ ਸੋਢੀ ਸਾਹਿਬ, ਅਸਲ ਗੱਲ ਤਾਂ ਇਹ ਹੈ ਵੀ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪਈਆਂ ਨੂੰ 14-15 ਸਾਲ ਹੋ ਗਏ।
ਜੀ। ਜੀ, ਹਰ ਵਾਰ ਆਪਾਂ ਗੱਲ ਕਰਦੇ ਹਾਂ
ਜਥੇਦਾਰ ਸਾਹਿਬ ਦੀ ਨਿਯੁਕਤੀ ਦਾ ਜਿਹੜਾ ਸਿਸਟਮ ਹੈ ਉਹ ਸ਼੍ਰੋਮਣੀ ਕਮੇਟੀ ਕਰਦੀ ਹੈ।
ਜੀ ਜੀ।
ਜਦੋਂ ਹੁਣ ਸ਼੍ਰੋਮਣੀ ਕਮੇਟੀ ਦੇ 191 ਦੇ ਲਗਭਗ ਬੰਦੇ ਹੁੰਦੇ ਆ, ਉਹਦੇ ਚੋਂ 6 ਨਾਮਜ਼ਦ ਕੀਤੇ ਜਾਂਦੇ ਆ, 185 ਬੰਦਿਆਂ ਦੀ ਚੋਣ ਹੁੰਦੀ ਹੈ।
ਜੀ, ਜੀ,
ਉਹਦੇ ਚੋਂ 30-35 ਬੰਦਿਆਂ ਦੀ ਡੈਥ ਹੋ ਗਈ, 30-35 ਬੰਦੇ ਵਿਦੇਸ਼ 'ਚ ਰਹਿੰਦੇ ਨੇ, ਉਸ ਬੰਦੇ ਅਸਤੀਫਾ ਦੇ ਗਏ, 40-42 ਬੰਦੇ ਵਿਰੋਧੀ ਧਿਰ ਨਾਲ ਸੰਬੰਧਿਤ ਨੇ।
ਜੀ। ਔਰ
ਤੇ ਜੇ ਇਹਦੇ ਉਸ ਹਿਸਾਬ ਨਾਲ ਇਲੈਕਸ਼ਨ ਦੇ ਹਿਸਾਬ ਨਾਲ ਇਹ ਕਰਵਾਉਂਦੇ ਤਾਂ ਹੋ ਸਕਦਾ ਕੋਈ ਇਹਦੇ ਵਿੱਚ ਹੋਰ ਉਲਟ ਫੇਰ ਹੋ ਜਾਂਦਾ। ਇਸ ਕਰਕੇ ਇਸ ਗੱਲ ਦੇ ਡਰੋਂ ਮਤਲਬ ਉਹ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਇਸ ਤਰ੍ਹਾਂ ਦੀ ਕਾਰਵਾਈ ਨੂੰ ਅੰਜਾਮ ਦਿੱਤਾ।
ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਮੇਰੇ ਕੋਲ ਅਪਡੇਟ ਹੈ ਕਿ ਜਦੋਂ ਤੋਂ ਐਡਵੋਕੇਟ ਧਾਮੀ ਦਾ ਰੌਲਾ ਪਿਆ ਸੀ ਅਸਤੀਫੇ ਦਾ, ਤੁਹਾਨੂੰ ਯਾਦ ਹੋਣਾ, ਆਪਾਂ ਉਸ ਤੇ ਗੱਲਬਾਤ ਕੀਤੀ ਸੀ।
ਹਾਂਜੀ ਹਾਂਜੀ
ਉਹਨਾਂ ਦੇ ਅਸਤੀਫੇ ਤੋਂ ਬਾਅਦ ਜਥੇਦਾਰਾਂ ਨਿਯੁਕਤੀਆਂ ਲੈ ਕੇ ਕਾਫੀ ਰੌਲੇ ਰੱਪੇ ਪਏ, ਕਦੇ ਕਿਸੇ ਦਾ ਨਾਮ, ਕਦੇ ਕਿਸੇ ਦਾ ਨਾਮ। ਤੇ ਸਾਡੇ ਇੱਕ ਉਰੇ ਕੈਬਨਿਟ ਮੰਤਰੀ ਨੇ ਸੁਰਜੀਤ ਸਿੰਘ ਰੱਖੜਾ, ਜਿਹਨੇ ਕਿ ਬਾਗੀ ਧੜੇ ਦੇ ਨੇ, ਉਹਨਾਂ ਨੇ ਸਿੱਧਾ ਸਿੱਧਾ ਨਾਮ ਨਹੀਂ ਦਿੱਤਾ ਸੁਖਬੀਰ ਬਾਦਲ ਦਾ। ਉਹਨਾਂ ਨੇ ਕਿਹਾ ਵੀ ਧਾਮੀ ਸਾਹਿਬ ਨੂੰ ਸਾਰੇ ਬੰਦੇ ਮਨਾਉਣ ਗਏ ਵੱਡੇ ਵੱਡੇ, ਹੈ ਨਾ, ਧਰਮ ਬੁੱਧੀਜੀਵੀ, ਪਰ ਕਹਿੰਦੇ ਉਹਨਾਂ ਦੇ ਕਹਿਣ ਤੇ ਮੰਨੇ ਨਹੀਂ।
ਹਾਂਜੀ ਹਾਂਜੀ।
ਇੱਕ ਬੰਦਾ ਗਿਆ, ਉਹਨਾਂ ਦੇ ਕਹਿਣ ਤੇ ਕਹਿੰਦੇ ਮਿੰਟ 'ਚ ਮੰਨ ਕੇ ਆ ਗਏ ਧਾਮੀ ਸਾਹਿਬ। ਤੁਹਾਨੂੰ ਲੱਗਦਾ ਨਹੀਂ ਧਾਮੀ ਸਾਹਿਬ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ? ਬਹੁਤ ਸਮਝਦਾਰ ਬੰਦੇ ਨੇ ਉਹ।
ਹਾਂ, ਦੇਖੋ ਜੀ, ਕਈ ਵਾਰੀ ਕੋਈ ਸਿਆਸੀ ਦਬਾਅ ਹੀ ਐਸਾ ਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀਆਂ ਕੋਈ ਪਰਸਨਲ ਗੱਲਾਂ ਹੁੰਦੀਆਂ ਨੇ, ਉਹ ਫਿਰ ਸਿੱਖ ਜਗਤ ਦੇ ਵਿੱਚ ਤਾਂ ਥੋੜਾ ਜਿਹਾ ਉਹਨਾਂ ਦਾ ਜਿਹੜਾ ਜਿੰਨਾ ਮਾਨ ਸਤਿਕਾਰ ਸੀ ਉਸ ਨੂੰ ਠੇਸ ਲੱਗੀ ਹੈ ਧਾਮੀ ਸਾਹਿਬ ਦੇ ਨੂੰ। ਮਤਲਬ ਗੱਲ ਕਰ ਇਹ ਹੈ ਵੀ ਉਸ ਤੋਂ ਬਾਅਦ ਤਾਂ ਫਿਰ ਜਿਹੜਾ ਇਹ ਜਥੇਦਾਰ ਸਾਹਿਬ ਵਾਲੀ ਕਾਰਵਾਈ ਸੀਗੀ, ਇਹ ਤਾਂ ਪੰਜਾਬ ਦੇ ਵਿੱਚ ਮਤਲਬ ਲੋਕਾਂ ਦੇ ਵਿੱਚ ਗੁੱਸਾ ਕਾਫੀ ਹੱਦ ਤੱਕ ਨਾ ਜੀ ਪਾਇਆ ਜਾ ਰਿਹਾ ਹੈ।
ਜੀ। ਡਾਕਟਰ ਸਾਹਿਬ, ਮੇਰੇ ਨਾਲ ਇੱਕ ਆਪਣੇ ਇੱਕ ਦਰਸ਼ਕ ਨੇ, ਪਹਿਲਾਂ ਜੁੜਦੇ ਸੀ, ਹੁਣ ਕੱਲ ਪਰਸੋਂ ਜੁੜਿਆ ਕਰਨਗੇ, ਚੌਹਾਨ ਸਾਹਿਬ ਅਮਰੀਕਾ ਤੋਂ। ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ ਘੰਟਾ ਪਹਿਲਾਂ ਫੋਨ ਲਾਈਨ ਤੇ।
ਹਾਂਜੀ ਹਾਂਜੀ
ਉਹ ਕਹਿੰਦੇ ਵੀ ਤੁਹਾਡੀ ਕੀ ਮੁੱਦਾ ਕੀ ਹੈ? ਮੈਂ ਕਿਹਾ ਜਥੇਦਾਰ ਦਾ। ਮੈਂ ਕਿਹਾ ਜੀ ਆਹ ਵੀਡੀਓ ਤੇ ਲਿੰਕ ਮੈਂ ਤੁਹਾਨੂੰ ਸੈਂਡ ਕੀਤਾ, ਇਹਨਾਂ ਨੂੰ ਭੇਜਿਆ।
ਹਾਂ
ਉਹ ਕਹਿੰਦੇ ਵੀ ਤੁਹਾਡੀ ਅਸੀਂ ਬਾਹਰ ਬੈਠੇ ਇੰਡੀਆ ਤੋਂ, ਪਰ ਕਹਿੰਦੇ ਪੰਥ ਦੇ ਯਾਨੀ ਪੰਜਾਬ ਦਾ ਬਹੁਤ ਨਾਮ ਬਦਨਾਮ ਹੋ ਰਿਹਾ, ਇਹ ਲੋਕ ਸੋਚਦੇ ਕਿਉਂ ਨਹੀਂ?
ਹਾਂਜੀ। ਦੇਖੋ, ਪੰਜਾਬ ਗੱਲ ਤਾਂ ਇਹ ਹੈ ਜੀ, ਮਤਲਬ 5-7 ਬੰਦੇ ਨੇ ਜਿਹੜੇ ਪੰਜਾਬ, ਜਿਨ੍ਹਾਂ ਦੇ ਨਾ ਤਾਂ ਕੋਈ ਪੇਰੈਂਟਸ ਦੀ ਕੁਰਬਾਨੀ ਹੈ, ਨਾ ਕੋਈ ਉਹਨਾਂ ਦੀ ਕੁਰਬਾਨੀ ਹੈ, ਨਾ ਉਹਨਾਂ ਦੇ ਪੁੱਤਾਂ ਦੀ ਕੁਰਬਾਨੀ ਹੈ, ਨਾ ਉਹਨਾਂ ਦੇ ਪੋਤਿਆਂ ਦੀ ਕੁਰਬਾਨੀ ਹੈ।
ਜੀ ਜੀ ਜੀ
ਬਦਕਿਸਮਤੀ ਪੰਜਾਬ ਦੀ ਇਹ ਹੈ ਵੀ ਉਹ ਸਿੱਖ ਸਿਆਸਤ ਦੇ ਉੱਤੇ ਕੁੰਡਲੀ ਮਾਰੀ ਬੈਠੇ ਨੇ।
ਜੀ
ਉਹ ਜੇ ਮਤਲਬ ਕੁੰਡਲੀ ਤੋਂ, ਜੇ ਉਹ ਕੁੰਡਲੀ ਤੋਂ ਇਹਨਾਂ ਨੇ ਜਾਨ ਛਡਾਉਣੀ ਹੈ ਤਾਂ ਮਤਲਬ ਸਰਕਾਰ ਨੂੰ ਵੀ ਚਾਹੀਦਾ ਤੇ ਸੈਂਟਰ ਸਰਕਾਰ ਤੇ ਦਬਾਅ ਪਾ ਕੇ ਵੋਟਾਂ ਨੇ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਪਵਾਈਆਂ ਜਾਣ, ਤਾਂ ਉਹਦੇ ਵਿੱਚ ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹ ਆ ਜਾਣ। ਪੜ੍ਹੇ ਲਿਖੇ ਲੋਕ ਆਪਣੇ ਮੁਤਾਬਕ ਸਿੱਖ ਜਗਤ ਦੇ ਫਾਇਦੇ ਵਾਸਤੇ ਜੋ ਵੀ ਚੇਂਜਾਂ ਕਰਨੀਆਂ ਪੈਣ ਉਹ ਚੇਂਜ ਕਰ ਸਕਦੇ ਹੋਣਗੇ, ਕਰਨਗੇ। ਮਤਲਬ ਜਿੰਨਾ ਚਿਰ ਵੋਟਾਂ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੀਆਂ ਕਮੇਟੀ ਦੀਆਂ ਪੈਂਦੀਆਂ, ਤਾਂ ਜਿਹੜਾ ਇਹ ਰਾਜ ਰੌਲਾ ਹੈ, ਇਹ ਇੱਕ ਦੂਜੇ ਦੇ ਵਿਰੋਧ ਨੇ, ਉਹ ਇਸੇ ਤਰ੍ਹਾਂ ਜਾਰੀ ਰਹਿਣਗੇ। ਬਦਕਿਸਮਤੀ ਹੈ ਵੀ ਪੰਜਾਬ ਨੂੰ ਸ਼ਾਂਤੀ ਰੱਖਣੀ ਚਾਹੀਦੀ ਹੈ।
ਜੀ।
ਕੁਝ ਵਿਰੋਧੀ ਪਾਰਟੀਆਂ ਤੇ ਕੁਝ ਏਜੰਸੀਆਂ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਉਣਾ ਚਾਹੁੰਦੀਆਂ ਨੇ ਤੇ ਸਰਕਾਰ ਨੂੰ ਬਦਨਾਮ ਕਰਨਾ ਚਾਹੁੰਦੀਆਂ ਨੇ। ਸਰਕਾਰ ਇਸ ਗੱਲ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਮਾਨ ਸਾਹਿਬ ਕਦੇ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ ਵੀ ਕੋਈ ਬੰਦਾ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰੇ।
ਡਾਕਟਰ ਸਾਹਿਬ, ਮੇਰੇ ਕੋਲ ਨਾ ਦੋ ਨਵੀਆਂ ਅਪਡੇਟ ਨੇ, ਆਪਾਂ 2-2 ਮਿੰਟ ਉਸ ਤੇ ਵੀ ਗੱਲ ਕਰਦੇ ਹਾਂ। ਆਪਾਂ ਸਵੇਰੇ ਵੀ ਸ਼ਾਇਦ ਕੀਤੀ ਹੈ, ਕੱਲ ਵੀ ਕੀਤੀ ਹੈ, ਦੁਬਾਰਾ ਇੱਕ ਅਪਡੇਟ ਆਪਾਂ ਸ਼ੇਅਰ ਕਰ ਲੈਂਦੇ ਦਰਸ਼ਕਾਂ ਨਾਲ।
ਤੁਹਾਨੂੰ ਯਾਦ ਹੈ ਕਿ ਕੱਲ੍ਹ ਇੱਕ ਬਠਿੰਡਾ ਦੇ ਵਿੱਚੋਂ ਕਾਂਸਟੇਬਲ ਫੜੀ ਗਈ ਜਿਹਦੇ ਕੋਲ ਵੱਡੀਆਂ ਵੱਡੀਆਂ ਲਗਜ਼ਰੀ ਗੱਡੀਆਂ ਸੀ, ਹੈ ਨਾ, ਘੜੀਆਂ ਪਾਉਂਦੀ ਸੀ ਉਹ। ਉੱਥੇ ਹੁਣ ਗੁਰਪ੍ਰੀਤ ਕੌਰ ਨਾਮ ਦੀ ਜਿਹੜੀ ਔਰਤ ਹੈ, ਉਹਦੇ ਅੱਜ ਦੁਪਹਿਰੇ ਖਬਰ ਆਪਣੇ ਕੋਲ ਤਿਆਰ ਹੋ ਰਹੀ ਹੈ, ਉਹਦਾ ਬਿਆਨ ਆ ਗਿਆ। ਕਹਿੰਦੀ ਵੱਡੇ ਵੱਡੇ ਪੁਲਿਸ ਅਧਿਕਾਰੀ ਦੇ ਮੈਂ ਖੁਲਾਸੇ ਕਰ ਰਹੀ ਹਾਂ, ਮੈਨੂੰ ਕਹਿੰਦੀ ਜਾਨੋਂ ਮਾਰ ਧਮਕੀਆਂ ਮਿਲੀਆਂ ਕੱਲ੍ਹ ਤੋਂ ਬਾਅਦ ਜਦੋਂ ਮੈਂ ਕਹਿੰਦੀ ਬਿਆਨ ਦਿੱਤਾ ਹੈ। ਔਰ ਕਹਿੰਦੀ ਜੇ ਮੈਨੂੰ ਕੁਝ ਹੋ ਗਿਆ ਤਾਂ ਕਹਿੰਦੀ ਮੈਂ ਵੀਡੀਓ ਕਾਲ ਤੇ ਸਾਰਿਆਂ ਨੂੰ ਦੱਸਾਂਗੀ ਵੀ ਕਿਹੜੇ ਕਿਹੜੇ ਵੱਡੇ ਵੱਡੇ ਪੁਲਿਸ ਅਧਿਕਾਰੀ ਸ਼ਾਮਲ ਹੈ।
ਦੇਖੋ ਜੀ, ਉਸ ਲੜਕੀ ਦੀ ਦਹਿਸ਼ਤ ਸਾਰੇ ਬਠਿੰਡੇ ਸ਼ਹਿਰ 'ਚ ਸੀ, ਜਿਹੜੇ ਨਾਮੀ ਪੱਤਰਕਾਰ ਸੀ ਉਹ ਵੀ ਉਸ ਤੋਂ ਚੱਲਦੇ ਸੀ, ਇਹ ਗੱਲ ਮੰਨਣੀ ਪੈਣੀ ਹੈ।
ਜੀ
ਤੇ ਉਹਦੇ ਕੋਲੇ 88-88 ਹਜ਼ਾਰ ਦੀਆਂ ਐਨਕਾਂ ਤੇ ਲੱਖ ਲੱਖ ਰੁਪਏ ਦੀਆਂ ਘੜੀਆਂ ਨੇ, ਮਤਲਬ ਉਹ ਤਾਂ ਇੱਕ ਵੱਡੀ ਪਹੁੰਚੀ ਹੋਈ ਹਸਤੀ ਹੈ।
ਜੀ ਹਾਂ
ਇਸ ਕਰਕੇ ਮਤਲਬ ਜਿਹੜਾ ਉਹਦੇ ਤੇ ਕੋਈ ਕਾਰਵਾਈ ਵਾਲਾ ਕੋਈ ਬਹੁਤਾ ਸਖਤ ਕਾਰਵਾਈ ਦਾ ਸਟੈਂਡ ਮੈਨੂੰ ਨਹੀਂ ਲੱਗਦਾ ਵੀ ਕੋਈ ਲਿਆ ਜਾਊਗਾ।
ਡਾਕਟਰ ਸਾਹਿਬ, ਉਹ ਤਾਂ ਇੱਕ ਸਸਪੈਂਡ ਕੀਤਾ ਗਿਆ ਸਿਰਫ, ਉਹ ਤਾਂ ਆਮ ਕਈ ਕਈ ਹੋ ਜਾਂਦੇ ਸਸਪੈਂਡ, 2 ਮਹੀਨੇ ਫਿਰ ਬਹਾਲ ਹੋ ਜਾਂਦੇ ਨੇ।
ਆ ਫਿਰ ਉਹ ਮੈਂ ਤੁਹਾਨੂੰ ਦੱਸੀ ਤਾਂ ਜਾਂਦਾ ਜੀ, ਕਾਰਨ ਕੀ ਹੁੰਦਾ ਨਾ, ਹੁਣ ਤੁਸੀਂ ਲਾਓ ਵੀ ਉਹਦੀਆਂ ਗਵਾਹੀਆਂ ਖਬਰਾਂ ਕਿੰਨੇ ਕੇਸਾਂ 'ਚ ਹੋਣਗੀਆਂ, ਕੁਛ ਜਾਇਜ਼ ਕੇਸਾਂ 'ਚ, ਕੁਛ ਨਜਾਇਜ਼ ਕੇਸਾਂ 'ਚ, ਕੁਛ ਨਜਾਇਜ਼ ਫਸਾਏ ਹੋਣਗੇ, ਉਹਦੇ ਉੱਤੇ ਖਬਰਾਂ ਕਿੰਨਿਆਂ ਦੀਆਂ ਗਵਾਹੀਆਂ ਨੇ, ਕਿੰਨੇ ਕੇਸ ਉਹਦੇ ਤੇ ਡਿਪੈਂਡ ਨੇ।
ਜੀ
ਉਹ ਕੇਸਾਂ 'ਚ ਜੇ ਉਹ ਗਵਾਹੀ ਮੁੱਕਰ ਜਾਂਦੀ ਹੈ ਤਾਂ ਸਾਰੇ ਕੇਸ ਨੇ ਜਿਹੜੇ ਧੜੰਮ ਦੇ ਡਿੱਗ ਜਾਣਗੇ, ਜਿਹਦੇ ਨਾਲ ਫਿਰ ਮਤਲਬ ਸਰਕਾਰ ਦਾ ਤੇ ਪੁਲਿਸ ਦਾ ਅਕਸ ਹੈ ਜਿਹੜਾ ਉਹ ਹੋਰ ਧੁੰਦਲਾ ਹੁੰਦਾ ਹੈ।
ਜੀ
ਇਸ ਕਰਕੇ ਇਹ ਕਾਫੀ ਸੋਚਣਾ ਪੈਂਦਾ ਹੈ, ਜਦੋਂ ਵੀ ਕਿਸੇ ਨੂੰ ਡਿਸਮਿਸ ਕੀਤਾ ਜਾਂਦਾ ਤਾਂ ਉਹ ਤੋਂ ਪਹਿਲਾਂ ਇਹ ਹੁੰਦਾ ਵੀ ਉਹਦੇ ਜਿਹੜੇ ਕਿੰਨੇ ਕੇਸਾਂ ਦੇ ਵਿੱਚ ਗਵਾਹੀਆਂ ਨੇ, ਜਦੋਂ ਉਹ ਗਵਾਹੀਆਂ ਮੁੱਕਰ ਜੂ ਤੇ ਹੋ ਸਕਦਾ ਉਹ ਪੁਲਿਸ ਅਫਸਰਾਂ ਦੇ ਜਾਂ ਵੱਡੇ ਸਰਕਾਰ ਦੇ ਕੋਈ ਖਿਲਾਫ ਵੀ ਉੱਥੇ ਗਵਾਹੀ ਦੇ ਵਿੱਚ ਕੋਈ ਬਿਆਨ ਦੇ ਦੇ, ਤੇ ਫਿਰ ਮਤਲਬ ਹੋਰ ਪਾਣੀ ਚ ਮਧਾਣੀ ਉਦੋਂ ਵੱਡੀ ਪੈ ਸਕਦੀ ਹੁੰਦੀ ਹੈ।
ਜੀ
ਇਹ ਕਾਫੀ ਸੋਚ ਕੇ ਇਹ ਮਾਨ ਸਾਹਿਬ ਕੰਮ ਕਰਨਗੇ, ਬਲਡੋਜ਼ਰ ਵੀ ਚਲਾਉਣਗੇ ਤੇ ਡਿਸਮਿਸ ਵੀ ਕਰਨਗੇ।
ਜੀ।
ਥੋੜਾ ਜਿਹਾ ਸਮਾਂ ਲੱਗਦਾ, ਸਮਾਂ ਲੱਗੂਗਾ ਕਾਗਜ਼ੀ ਕਾਰਵਾਈਆਂ ਹੋਣ ਤੇ, ਜੋ ਵੀ ਕਾਗਜ਼ੀ ਕਾਰਵਾਈਆਂ ਹੋਣਗੀਆਂ ਉਦੋਂ ਬਾਅਦ ਜਿਹੜੇ ਇਹ ਨੇ ਐਲਾਨ ਕੀਤੇ ਜਾਣਗੇ।
ਡਾਕਟਰ ਸਾਹਿਬ, ਮੈਂ ਤੁਹਾਡੇ ਕੋਲ ਮਾਨ ਸਾਹਿਬ ਦੀ ਗੱਲ ਤੇ ਇੱਕ ਮਿੰਟ ਬਾਅਦ ਆਉਣਾ। ਪਹਿਲਾਂ ਮੇਰੇ ਇੱਕ ਹੋਰ ਤੁਹਾਨੂੰ ਅਪਡੇਟ ਦੇ ਦੇਣਾ ਕਿ ਆਪਾਂ ਰੋਜ਼ਾਨਾ ਕਰਨਲ ਕੁੱਟਮਾਰ ਮਾਮਲੇ ਦੀ ਗੱਲਬਾਤ ਕਰ ਰਹੇ ਸੀ। ਕੱਲ੍ਹ ਸੁਣਵਾਈ ਹੋਈ ਹੈ ਹਾਈ ਕੋਰਟ ਦੇ ਵਿੱਚ, ਤਾਂ ਕਰਨਲ ਬਾਠ ਦੀ ਪਤਨੀ ਬਹੁਤ ਖੁਸ਼ ਦਿਖਾਈ ਦਿੱਤੇ ਨੇ। ਹਾਈ ਕੋਰਟ ਨੇ ਆਰਡਰ ਕਰਤੇ ਨੇ ਪੰਜਾਬ ਸਰਕਾਰ ਨੂੰ ਵੀ ਕੋਈ ਸਿੱਟ ਨਹੀਂ ਫੈਸਲਾ ਕਰੇਗੀ, ਯਾਨੀ ਇੱਕ ਨਿੱਜੀ ਪੈਨਲ ਬਣੇਗਾ ਜਿਹਦੇ ਵਿੱਚ ਤਕੜੇ ਫੌਜ ਅਫਸਰ ਹੋਣਗੇ ਤੇ ਯਾਨੀ ਰਿਟਾਇਰ ਜੱਜ ਹੋਣਗੇ।
ਹਾਂ
ਉਹਦੇ ਸਾਫ਼ ਕਰ ਦਿੱਤਾ ਗਿਆ ਪੰਜਾਬ ਪੁਲਿਸ ਦਾ ਕੋਈ ਅਧਿਕਾਰ ਨਹੀਂ ਹੋਏਗਾ। ਤਾਂ ਕੱਲ੍ਹ ਕਰਨਲ ਬਾਠ ਦੀ ਪਤਨੀ ਬਹੁਤ ਖੁਸ਼ ਦਿਖਾਈ ਦਿੱਤੀ ਹੈ ਵੀ ਸਾਨੂੰ ਹਾਈ ਕੋਰਟ ਤੋਂ ਉਮੀਦ ਸੀ।
ਨਾ, ਉਹ ਤਾਂ ਦੇਖੋ ਜੀ, ਜਾਂਚ ਤਾਂ ਚੰਡੀਗੜ੍ਹ ਪੁਲਿਸ ਨੂੰ ਦਿੱਤੀ ਹੈ।
ਨਹੀਂ, ਇਹ ਦੁਬਾਰਾ ਦੇਤੀ ਹੈ ਜੀ, ਨਿੱਜੀ ਹੱਥਾਂ ਦੇਤੀ ਹੈ।
ਅੱਛਾ ਚਲੋ ਦੇਖੋ ਜੀ, ਇਹ ਤਾਂ ਫਿਰ ਜਾਂਚ ਦਾ ਕੰਮ ਹੈ, ਇਹ ਤਾਂ ਠੀਕ ਹੈ। ਗੱਲ ਕਰ ਰਹੇ ਤਾਂ ਮੈਂ ਇੱਕ ਚੈਨਲ ਤੇ ਸੁਣੀ ਜਾਂਦਾ ਸੀਗਾ ਵੀ ਪਿਛਲੇ ਵਾਰ ਇਹ ਕੀ ਹੈ ਨਾ ਜੀ, ਜਿਹੜੀ ਪੁਲਿਸ ਹੁੰਦੀ ਹੈ ਇਹ ਫੌਜੀਆਂ ਨੂੰ ਕੁੱਟ ਕੇ ਵੱਧ ਆਨੰਦ ਪ੍ਰਾਪਤ ਕਰਦੀ ਹੁੰਦੀ ਹੈ।
ਜੀ
ਕਈ ਘਟਨਾਵਾਂ ਨੇ, ਇੱਕ ਘਟਨਾ ਹੋ ਗਈ ਉੜੀਸਾ ਦੇ ਵਿੱਚ ਹੋ ਗਈ ਜੀ ਕੱਲ, ਮਤਲਬ ਉੜੀਸਾ ਦੇ ਵਿੱਚ ਇੱਕ ਘਟਨਾ ਹੋ ਗਈ, ਵੱਡਾ ਅਫਸਰ ਸੀ ਫੌਜ ਦਾ, ਜ਼ਿਆਦੇ ਵੱਡਾ, ਉਹਦੇ ਥੱਲੇ ਛੋਟੇ ਕਰਨਲ ਤੋਂ ਜਨਰਲ ਜਾਂ ਇਸ ਤਰ੍ਹਾਂ ਦੇ ਅਫਸਰ ਸੀਗੇ, ਉਹਨਾਂ ਨੇ ਉਹਦੇ ਨਾਲ ਬਹੁਤ ਮਤਲਬ ਲੜਾਈ ਝਗੜਾ ਬਹਿਸਬਾਜ਼ੀ ਕੀਤੀ ਹੈ ਵੀ ਜਦੋਂ ਇੱਕ ਫੌਜੀ ਬੰਦਾ ਕੁੱਟਿਆ ਗਿਆ ਤਾਂ ਕੱਲ ਨੂੰ ਸਾਨੂੰ ਵੀ ਕੋਈ ਕੁੱਟੂ, ਤੁਸੀਂ ਕੋਈ ਕਾਰਵਾਈ ਕਰੋ, ਜੇ ਤੁਸੀਂ ਕਾਰਵਾਈ ਨਹੀਂ ਕਰਦੇ ਤਾਂ ਉੱਥੇ ਜਿਹੜੀ ਫੌਜ ਆ ਉਹਨੂੰ ਕਹੋ ਉਹਨਾਂ ਨੂੰ ਚੱਕ ਕੇ, ਮਤਲਬ ਇਸ ਤਰ੍ਹਾਂ ਦੀਆਂ ਜਿਹੜਾ ਹਾਲਾਤ ਨੇ ਨਾ, ਉਹ ਥੋੜੇ ਜਿਹੇ ਬਦ ਤੋਂ ਬਦਤਰ ਵਾਲੇ ਪਾਸੇ ਨਾ ਹੋ ਜਾਣ।
ਜੀ ਜੀ ਜੀ
ਜੇ ਫੌਜ ਵਾਲਿਆਂ ਨੇ ਉਹਨਾਂ ਨੂੰ ਚੱਕ ਲਿਆ ਤੇ ਚੱਕ ਕੇ ਕੁੱਟਮਾਰ ਕਰਤੀ, ਫਿਰ ਵੀ ਕੰਮ ਵੱਧ ਸਕਦਾ ਹੈ।
ਡਾਕਟਰ ਸਾਹਿਬ, ਹੁਣ ਮੈਂ ਤੁਹਾਡੇ ਕੋਲ ਭਗਵੰਤ ਮਾਨ ਵਾਲੇ ਮੁੱਦੇ ਤੇ ਆਉਣਾ, ਜੋ ਤੁਸੀਂ ਗੱਲ ਬੜੀ ਵਧੀਆ ਕੀਤੀ ਵੀ ਭਗਵੰਤ ਮਾਨ ਸਾਹਿਬ ਦੇਰ ਕਰਦੇ ਆ, ਦਰੁਸਤ ਟਾਈਮ ਲੱਗਦਾ ਹੈ। ਤੇ ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਭਗਵੰਤ ਮਾਨ ਸਾਹਿਬ, ਜਿਵੇਂ ਆਪਾਂ ਕਹਿੰਦੇ ਆ ਵੀ ਵੋਟਾਂ ਨਹੀਂ ਪੈ ਰਹੀਆਂ ਜਾਂ ਇਹ ਜਥੇਦਾਰਾਂ ਕਰਕੇ, ਦੇਖੋ ਹੁਣ ਜੋ ਵੀ ਰੌਲਾ ਪੈ ਰਿਹਾ ਵਿਰੋਧੀਆਂ ਕਰਕੇ, ਨਾਮ ਤਾਂ ਪੰਜਾਬ ਦਾ ਖਰਾਬ ਹੋ ਰਿਹਾ, ਕੀ ਭਗਵੰਤ ਮਾਨ ਸੀਐਮ ਨੇ, ਬਹੁਤ ਸੁਲਝੇ ਇਨਸਾਨ ਨੇ, ਇਹਨਾਂ ਨੂੰ ਵਿੱਚ ਵਿਚਾਲਾ ਕੁਝ ਕਰਨਾ ਚਾਹੀਦਾ, ਐਸਜੀਪੀਸੀ ਨਾਲ ਮੀਟਿੰਗ ਕਰਨੀ ਨਹੀਂ ਚਾਹੀਦੀ ਇਸ ਬਾਰੇ 'ਚ?
ਦੇਖੋ ਜੀ, ਇਹ ਹੈ ਨਾ ਜਿਹੜਾ SGPC ਹੈ, ਇਹ ਧਾਰਮਿਕ ਮਸਲਾ ਹੈ ਤੇ ਜਿਹੜੀ ਸਰਕਾਰ ਹੁੰਦੀ ਹੈ ਇਹ ਸਿਆਸੀ ਹੁੰਦਾ ਹੈ।
ਜੀ ਜੀ
ਇਹ ਮਤਲਬ ਕਿਸੇ ਦੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਸਿਆਸੀ ਬੰਦਾ ਸਿੱਧੀ ਡਾਇਰੈਕਟ ਇੰਟਰਫੀਅਰ ਨਹੀਂ ਕਰ ਸਕਦਾ ਹੁੰਦਾ, ਤਾਂ ਉਹਦੇ ਤੇ ਮਤਲਬ ਦੋਸ਼ ਲੱਗ ਜਾਂਦੇ ਨੇ ਵੀ ਰਾਜਨੀਤੀ।
ਜੀ। ਨਹੀਂ ਡਾਕਟਰ ਸਾਹਿਬ, ਪਹਿਲਾਂ ਪਹਿਲਾਂ ਇੰਟਰਵਿਊ ਕੀਤਾ ਸੀਗਾ, ਤੁਹਾਨੂੰ ਯਾਦ ਹੋਣਾ, ਜਦੋਂ ਕਿ ਉਹ ਧਾਰਮਿਕ ਚੈਨਲ ਆਉਂਦਾ ਹੈ ਸਵੇਰੇ ਪੀਟੀਸੀ ਦਾ, ਠੀਕ ਹੈ, ਉੱਥੇ ਉਹਨਾਂ ਨੇ ਕਿਹਾ ਬਾਦਲਾਂ ਚੈਨਲ ਹੈ, ਉਹਨਾਂ ਨੇ ਐਸਜੀਪੀਸੀ ਭਗਵੰਤ ਮਾਨ ਜੀ ਦੇ ਕਹਿਣ ਤੋਂ ਲੋਗੋ ਲੱਗਿਆ ਆਂਦਾ, ਹੁਣ ਸਿਰਫ ਉਹਨਾਂ ਨੇ ਐਕਸ਼ਨ ਦਿੱਤਾ ਸੀ।
ਹਾਂ, ਉਹ ਦੇਖੋ ਇਹ ਗੱਲਾਂ ਉਸ ਹਿਸਾਬ ਦੀਆਂ ਨੇ, ਜਿਹੜਾ ਧਰਮ ਨਾਲ ਮਸਲਾ ਰਿਲੇਟਡ ਹੁੰਦਾ ਹੈ ਉਹ ਤੋਂ ਸਿਆਸੀ ਬੰਦੇ ਥੋੜਾ ਜਿਹਾ ਕੰਨੀ ਕਤਰਾਉਂਦੇ। ਵੈਸੇ ਮਾਨ ਸਾਹਿਬ ਇੰਨਾ ਜ਼ੋਰ ਲਾ ਰਹੇ ਨੇ ਵੀ ਜਲਦੀ ਤੋਂ ਜਲਦੀ ਵੋਟਾਂ ਬਣ ਜਾਣ, ਵੋਟਾਂ ਸ਼੍ਰੋਮਣੀ ਕਮੇਟੀ ਦੀਆਂ ਪੈ ਜਾਣ। ਸ਼੍ਰੋਮਣੀ ਕਮੇਟੀ ਹੈ ਜਿਹੜੀ, ਉਹ ਸਮੁੱਚੀ ਦੁਨੀਆ ਭਰ ਦੇ ਸਿੱਖ ਨੇ ਜਿਹੜੇ ਉਹ ਉਸ ਦੀ ਉਡੀਕ ਕਰ ਰਹੇ ਨੇ ਵੀ ਕਦੋਂ ਮਤਲਬ ਸ਼੍ਰੋਮਣੀ ਕਮੇਟੀ ਦੇ ਨਵੇਂ ਮੈਂਬਰ ਚੁਣੇ ਜਾਂਦੇ ਨੇ ਤੇ ਉਹ ਸਿੱਖ ਜਗਤ ਨੂੰ ਇੱਕ ਵਧੀਆ ਸੇਧ ਦੇਣਗੇ, ਕਿਉਂਕਿ ਬਹੁਤ ਸਾਰੇ ਲੋਕ ਰਿਟਾਇਰ ਜੱਜ ਨੇ, IPS ਅਫਸਰ ਨੇ, PCS ਅਫਸਰ ਨੇ, ਵੱਡੇ ਵੱਡੇ ਅਫਸਰ ਨੇ, ਰਿਟਾਇਰ ਨੇ, ਜਿਹੜੇ ਬਿਨਾਂ ਤਨਖਾਹ ਤੋਂ ਸੇਵਾ ਕਰਨੀ ਚਾਹੁੰਦੇ ਨੇ ਤੇ ਉਹਨਾਂ ਨੂੰ ਪਤਾ ਵੀ ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਪੰਜਾਬ ਦੇ ਵਿੱਚ ਸਿੱਖਿਆ ਦਾ ਮਿਆਰ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਚਾਹੀਦਾ ਤੇ ਕਿਸ ਤਰ੍ਹਾਂ ਦਾ ਹੈਗਾ।
ਜੀ ਜੀ
ਇੱਥੇ ਕੋਈ ਕਿਸੇ ਚੀਜ਼ ਦਾ ਕਮੀ ਨਹੀਂ ਹੈਗੀ। ਗੱਲ ਤਾਂ ਠੀਕ ਹੈ ਵੀ ਜਿਹੜਾ ਸਿੱਖ ਸਮਾਜ ਨੂੰ ਲੀਡਰ ਨੇ ਉਹ ਇਹਨਾਂ ਨੂੰ ਚੱਕਰ 'ਚ ਪਾਈ ਫਿਰਦੇ ਨੇ ਤਾਂ ਕਿ ਸਿੱਖ ਜਗਤ ਦੇ ਬੱਚੇ ਨੇ ਜਿਹੜੇ ਉਹ ਬਹੁਤੇ ਕੋਈ ਅਫਸਰਸ਼ਾਹੀ ਵਾਲੇ ਪਾਸੇ ਨਾ ਪੈ ਜਾਣ। ਬਸ ਇਹਨਾਂ ਨੂੰ ਇਹੀ ਡਰ ਹੈ, ਕਿਉਂਕਿ ਉਹ ਆਪਦੇ ਜਵਾਕਾਂ ਨੂੰ ਹੀ ਚਾਹੁੰਦੇ ਨੇ, ਉਹ ਨਹੀਂ ਚਾਹੁੰਦੇ ਵੀ ਗਰੀਬ ਲੋਕਾਂ ਦੇ ਬੱਚੇ ਨੇ ਜਿਹੜੇ ਉਹ ਅਫਸਰ ਬਣ ਜਾਣ। ਜੇ ਸ਼੍ਰੋਮਣੀ ਕਮੇਟੀ ਸਹੀ ਸਿੱਖਾਂ ਦੇ ਹੱਥ 'ਚ ਆ ਗਈ, ਜਿਹੜੇ ਨਾਨਕ ਨਾਮ ਲੇਵਾ ਸਿੱਖ ਨੇ, ਗੁਰੂ ਨਾਨਕ ਗੁਰੂ ਦੇ ਡਰ 'ਚ ਰਹਿਣ ਵਾਲੇ ਨੇ, ਜਿਹੜੇ ਨੂੰ ਆਪਾਂ ਬਾਬੇ ਕੇ ਕਹਿੰਦੇ ਆ, ਜੇ ਉਹਨਾਂ ਦੇ ਹੱਥ 'ਚ ਸ਼੍ਰੋਮਣੀ ਕਮੇਟੀ ਆ ਗਈ ਤਾਂ ਉਹ ਦਿਨ ਦੂਰ ਨਹੀਂ ਜਦੋਂ ਸਿੱਖ ਜਗਤ ਦੇ ਬੱਚੇ ਦੁਨੀਆ ਪੱਧਰ ਤੇ ਮਸ਼ਹੂਰ ਹੋਣਗੇ।
ਜੀ, ਹਾਂਜੀ ਹਾਂਜੀ।
ਸਿੱਖਿਆ ਦੇ ਵਿੱਚ, ਸਿਹਤ ਦੇ ਵਿੱਚ, ਇਹਨਾਂ ਦੇ ਵਿੱਚ ਕੋਈ ਟੈਲੈਂਟ ਦੀ ਕਮੀ ਨਹੀਂ ਹੈ। ਜੇ ਕਮੀ ਹੈ ਤਾਂ ਮਤਲਬ ਇਹਨਾਂ ਦੇ ਲੀਡਰਾਂ 'ਚ ਹੈ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਵਿਰੋਧ ਕੀਤਾ ਗਿਆ ਜਰਨੈਲ ਸਿੰਘ ਸ਼ਕੀਰਾ, ਜੋ ਕਿ ਹੈ ਨਾ ਗਰਮ ਧੜੇ ਦੇ ਬੰਦੇ ਨੇ, ਉਹਨਾਂ ਦੇ ਉੱਪਰ ਕੋਈ ਐਕਸ਼ਨ ਲੈਣਾ ਚਾਹੀਦਾ ਐਸਜੀਪੀਸੀ ਨੂੰ? ਜਾਂ ਦੇਖੋ ਗੜਗੱਜ ਸਾਹਿਬ ਅਜੇ ਕੁਝ ਨਹੀਂ ਬੋਲੇ, ਤੇ ਜਿਹੜੇ ਵੱਡੇ ਵੱਡੇ ਹੈ ਨਾ, ਅਸੀਂ ਕਹਿੰਦੇ ਵੀ ਇਹਨਾਂ ਦੇ ਵਿਚਾਰਧੀਨ ਬੰਦੇ ਨੇ ਸਿਆਣੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਸੀ।
ਹਾਂਜੀ, ਦੇਖੋ ਜਿਹੜੇ ਗੜਗੱਜ ਸਾਹਿਬ ਆਪ ਬਹੁਤ ਸਿਆਣੇ ਨੇ, ਆਪ ਸਮਝਦਾਰ ਨੇ, ਪੜ੍ਹੇ ਲਿਖੇ ਨੇ, ਉਹ ਸਾਰੇ ਹਾਲਾਤਾਂ ਵਿੱਚ ਦੀ ਲੰਘੇ ਹੋਏ ਨੇ, ਉਹਨਾਂ ਨੂੰ ਪਤਾ ਹੈ।
ਜੀ ਜੀ
ਉਹ ਨਹੀਂ ਕੋਈ ਜਲਦ ਵਧੀਕੀ, ਮੈਂ ਇਸ ਗੱਲ ਦਾ ਦਾਅਵਾ ਕਰਦਾ ਵੀ ਗੜਗੱਜ ਸਾਹਿਬ ਕੋਈ ਵਧੀਕੀ ਨਹੀਂ ਕਰਨਗੇ, ਚਾਹੇ ਉਹਨਾਂ ਨੂੰ ਸਰੋਪਾ ਦੇਤਾ ਚਾਹੇ ਨਾ ਦੇਤਾ, ਕਿਸੇ ਨੇ ਇਤਰਾਜ਼ ਕਰਤਾ। ਦੇਖੋ ਕੋਈ ਵੀ ਆਪਦੀ ਭਾਵਨਾ ਹੁੰਦੀ ਹੈ, ਉਹ ਭਾਵਨਾ ਨੂੰ ਵਿਅਕਤ ਕਰ ਸਕਦਾ ਹੁੰਦਾ ਹੈ। ਇਹ ਬੈਠ ਕੇ ਕੰਮ ਨਜਿੱਠਣ ਵਾਲਾ, ਕਿਉਂਕਿ ਸ਼੍ਰੋਮਣੀ ਜਿਹੜਾ ਇਸ ਤਰ੍ਹਾਂ ਦੀ ਅਦਲਾ ਬਦਲੀ ਵਾਲਾ ਕੰਮ ਸੀ, ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਹੀ ਨਹੀਂ ਪਈਆਂ 15 ਸਾਲ ਦੀਆਂ, ਤਾਂ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਕੋਈ ਬਹੁਤਾ ਅਧਿਕਾਰ ਨਹੀਂ ਰਹਿ ਜਾਂਦਾ ਵੀ ਜਿਹੜਾ ਇਹ ਵੱਡਾ ਫੈਸਲਾ ਲੈਣ ਦਾ।
ਜੀ ਹਾਂ,
ਚਲੋ ਜਿਹੜਾ ਕੋਈ ਛੋਟਾ ਮੋਟਾ ਹੁੰਦਾ ਉਹ ਫੈਸਲਾ ਲੈ ਲੈਣ, ਜਿਹੜੇ ਜਥੇਦਾਰ ਸਾਹਿਬ ਦੀਆਂ ਨਿਯੁਕਤੀਆਂ ਦੇ ਫੈਸਲੇ ਨੇ ਇਹ ਬਹੁਤ ਵੱਡੇ ਨੇ, ਇਹ ਆਉਣ ਵਾਲੀ ਜਿਹੜੀ ਸ਼੍ਰੋਮਣੀ ਕਮੇਟੀ ਸੀ ਨਵੀਂ, ਉਹਦੇ ਤੇ ਛੱਡ ਦੇਣਾ ਚਾਹੀਦਾ।
ਯਾਨੀ ਕਿ ਇੱਕ ਚੋਣਾਂ ਜੇ ਪੈਣਗੇ ਐਸਜੀਪੀਸੀ ਦੀਆਂ ਤਾਂ ਹੱਲ ਨਿਕਲੇਗਾ, ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਮੈਂ ਨਹੀਂ ਕਹਿੰਦਾ ਜੀ, ਇਹ ਸਾਰਾ ਸਿੱਖ ਜਗਤ ਕਹਿੰਦਾ।
ਜੀ
ਜੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈਂਦੀਆਂ ਨੇ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਚੰਗੇ ਉਹ ਕਿਉਂ ਸਾਰੇ ਪੰਜਾਬ ਦੀਆਂ ਪੈਣਗੀਆਂ, ਚੰਗੇ ਬੰਦੇ ਚੁਣੇ ਜਾਣਗੇ, ਪੜ੍ਹੇ ਲਿਖੇ ਬੰਦੇ ਚੁਣੇ ਜਾਣਗੇ, ਅਗਾਂਹ ਸੋਚਦੇ ਬੰਦੇ, ਕੋਈ ਇਹ ਨਹੀਂ ਹੈ ਵੀ ਉਹ ਪੈਸੇ ਦਾ ਲਾਲਚ ਹੋਊ ਉਹਨਾਂ ਨੂੰ।
ਜੀ ਜੀ।
ਕਿਸੇ ਦੇ ਪ੍ਰੈਸ ਜਿਹੜੇ ਹੁਣ ਬੰਦੇ ਜਿਹੜਾ ਇਲੈਕਸ਼ਨਾਂ ਹੋਣਗੀਆਂ ਉਹ ਸਿੱਖਾਂ ਦੇ ਮੁਤਾਬਕ ਬੰਦੇ ਖੜੇ ਹੋਣਗੇ ਵੀ ਆਹ ਬੰਦਾ ਸਿੱਖ ਕੌਮ ਦਾ ਭਲਾ ਕਰ ਸਕਦਾ, ਉਹ ਚਾਹੇ ਕਿਸੇ ਪਾਰਟੀ ਦਾ, ਉਹ ਬੰਦਾ ਉੱਥੇ ਜਾਊਗਾ। ਇਹ ਨਹੀਂ ਹੈ ਵੀ ਕਿਸੇ ਦੇ ਮਗਰ ਲੱਗ ਕੇ ਹੀ ਉਸ ਨੇ ਵੋਟ ਪਾਉਣੀ ਹੈ। ਇਸ ਗੱਲ ਤੋਂ ਸਿੱਖ ਜਗਤ ਨੂੰ ਨਿਜਾਤ ਮਿਲੂਗੀ।
ਡਾਕਟਰ ਸਾਹਿਬ, ਇੱਕ ਅਪਡੇਟ ਆ ਗਿਆ, ਹਰਸਿਮਰਤ ਕੌਰ ਦਾ ਬਾਦਲ ਦਾ ਬਿਆਨ ਆ ਗਿਆ ਕੁਲਦੀਪ ਸਿੰਘ ਗੜਗੱਜ ਦੇ ਹੱਕ ਦੇ ਵਿੱਚ ਕਿ ਐਦਾਂ ਨਹੀਂ ਹੋਣਾ ਚਾਹੀਦਾ ਸੀ, ਬਹੁਤ ਗਲਤ ਹੋਇਆ।
ਦੇਖੋ ਜੀ, ਹੋਣਾ ਤਾਂ ਆਪਾਂ ਕਦੋਂ ਕੋਈ ਵੀ ਨਹੀਂ ਕਹਿੰਦਾ ਜੀ, ਮਤਲਬ ਇਸ ਤਰ੍ਹਾਂ ਦਾ ਹੋਵੇ ਗੱਲ ਕਰ ਵੀ ਥੋੜਾ ਜਿਹਾ ਇਹ ਕੰਮ ਸੋਚ ਵਿਚਾਰ ਦਾ ਹੁੰਦਾ, ਸੋਚ ਵਿਚਾਰ ਕੇ ਇਸ ਦੇ ਅੱਗੇ ਵਾਸਤੇ ਵੀ ਕੋਈ ਮਤਲਬ ਇਸ ਤਰ੍ਹਾਂ ਜਾਣਾ ਕਰਨਾ ਹੈ, ਉਹ ਸੋਚ ਵਿਚਾਰ ਕੇ ਸਿੱਖ, ਕਿਉਂਕਿ ਸਿੱਖ ਭਾਵਨਾਵਾਂ ਬਹੁਤ ਜਲਦੀ ਭੜਕ ਜਾਂਦੀਆਂ ਨੇ, ਇਸ ਕਰਕੇ ਵੀ ਕਿਤੇ ਵੀ ਕੋਈ ਇਸ ਤਰ੍ਹਾਂ ਜਥੇਦਾਰ ਸਾਹਿਬ ਨੇ ਜਾਣਾ, ਉਹ ਬੜੀ ਸੋਚ ਵਿਚਾਰ ਤੋਂ ਬਾਅਦ ਹੀ ਜਾਣਾ ਚਾਹੀਦਾ, ਕਿਉਂਕਿ ਜਿਹੜਾ ਮਤਲਬ ਫੈਸਲੇ ਨੂੰ ਉਸ ਲੋਕ ਨੇ ਨਾ ਜਿਹੜੇ ਉਹ ਸਹੀ ਨਹੀਂ ਮੰਨ ਰਹੇ।
ਵਾਰ-ਵਾਰ ਜਥੇ 12 ਜਾਂ ਸੌਰੀ ਜਥੇਦਾਰ ਦੇ ਨਿਯੁਕਤੀਆਂ ਕਰਨਾ, ਚੇਂਜ ਕਰਨਾ, ਇਹ ਫਰਕ ਨਹੀਂ ਪਿਆ ਕੁਝ?
ਅਬ ਇਸੇ ਚੀਜ਼ ਨਾਲ ਤਾਂ ਫਰਕ ਪਿਆ ਜੀ, ਇਸੇ ਤੋਂ ਤਾਂ ਜਗਤ ਨਾਰਾਜ਼ ਹੈ।
ਜੀ।
ਪਹਿਲਾਂ ਤਾਂ ਕੋਈ ਨਾਰਾਜ਼ਗੀ ਹੈ ਨਹੀਂ ਸੀ ਜਥੇਦਾਰਾਂ ਦੇ ਪ੍ਰਤੀ, ਜਥੇਦਾਰ ਸਾਰੀ ਕੌਮ ਦੇ ਸਰਮੌਰ ਨੇ ਤੇ ਮਾਨਯੋਗ ਹੁੰਦੇ ਨੇ, ਜਥੇਦਾਰ ਦੀ ਪਦਵੀ ਬਹੁਤ ਉੱਚੀ ਤੇ ਸੁੱਚੀ ਹੁੰਦੀ ਹੈ। ਗੱਲ ਕਰ ਵੀ ਜਿਹੜਾ ਅਦਲਾ ਬਦਲੀਆਂ ਵਾਲਾ ਚੱਕਰ ਹੈ ਨਾ, ਅਦਲਾ ਬਦਲੀਆਂ ਵਾਲੇ ਚੱਕਰਾਂ ਨੇ ਇਸ ਦੀ ਮਾਨ ਮਰਿਆਦਾ ਨੂੰ ਥੋੜੀ ਜਿਹੀ ਠੇਸ ਪਹੁੰਚਾਤੀ। ਲੋਕ ਚਾਹੁੰਦੇ ਨੇ ਵੀ ਇਸ ਚੀਜ਼ ਦਾ ਪੱਕਾ ਹੱਲ ਹੋਵੇ।
ਡਾਕਟਰ ਸਾਹਿਬ, ਤੁਹਾਨੂੰ ਜ਼ਿਆਦਾ ਪਤਾ ਹੋਣਾ, ਮੈਨੂੰ ਇਹ ਨੌਲੇਜ ਨਹੀਂ ਹੈ। ਧਾਮੀ ਸਾਹਿਬ ਵਾਪਸ ਆਏ ਨੇ, ਬਹੁਤ ਸਿਆਣੇ ਐਡਵੋਕੇਟ ਨੇ, ਤੇ ਉਹਨਾਂ ਨੂੰ ਵਿੱਚ ਵਿਚਾਰਾ ਕਰਕੇ ਕੁਝ ਗੱਲਬਾਤ ਕਰਨੀ ਚਾਹੀਦੀ ਹੈ, ਕਿਉਂਕਿ ਦੇਖੋ ਜਥੇਦਾਰ ਉਹ ਵੀ ਰਹੇ ਨੇ ਪਹਿਲਾਂ।
ਦੇਖੋ ਜੀ, ਇਹ ਇਕੱਲੇ ਤਾਂ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ, ਇਹ ਤਾਂ ਕਾਫੀ ਮਤਲਬ ਸੋਚ ਸਮਝ ਤੋਂ ਬਾਅਦ ਕਰਨ ਵਾਲਾ ਫੈਸਲਾ।
ਜੀ
ਇਹਦੇ ਉੱਤੇ ਸਿੱਖ ਜਗਤ ਕਾਫੀ ਵੱਡੀ ਪੱਧਰ ਤੇ ਇਕੱਠਾ ਹੋਵੇਗਾ, ਉਹਦੇ ਚੋਂ ਸਿਆਣੇ ਬੰਦਿਆਂ ਦੀ ਕਮੇਟੀ ਬਣੂਗੀ, ਕਮੇਟੀ ਦੇ ਮੁਤਾਬਕ ਫੈਸਲੇ ਹੋਣਗੇ। ਜਲਦੀ ਚ ਲਿਆ ਗਿਆ ਫੈਸਲਾ ਕਈ ਵਾਰੀ ਦਾ ਮਸਲਾ ਟੇਢਾ ਕਰ ਦਿੰਦਾ।
ਪਰ ਡਾਕਟਰ ਸਾਹਿਬ ਕਰੀਏ ਕੀ, ਹੱਲ ਕਿੱਦਾਂ ਹੋਣਗੇ? ਵੋਟਾਂ ਇਹ ਪੈਣ ਨਹੀਂ ਦਿੰਦੇ। ਉਧਰੋਂ ਸੁਖਬੀਰ ਸਿੰਘ ਬਾਦਲ ਕਹਿੰਦੇ ਵੀ ਅਸੀਂ ਆਪਣੀ ਪਾਰਟੀ ਵੋਟਾਂ ਲੜਾਂਗੇ, ਉਧਰੋਂ ਤੁਹਾਡੇ ਉਹ ਮੈਡਮ ਨੇ ਜਗੀਰ ਕੌਰ ਜੀ, ਉਹ ਕਹਿੰਦੇ ਸਾਡਾ ਅਲੱਗ ਧੜਾ ਹੈ, ਤਾਂ ਕਰਕੇ ਵੋਟਾਂ ਨਹੀਂ ਹੋ ਰਹੀਆਂ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਵੋਟਾਂ ਵੀ ਬਹੁਤ ਕੁਝ ਗਲਤ ਹੋਇਆ।
ਦੇਖੋ ਜੀ, ਵੋਟਾਂ ਬਣ ਰਹੀਆਂ ਨੇ, ਵੋਟਾਂ ਬਣ ਰਹੀਆਂ ਨੇ, ਸਰਕਾਰ ਵੋਟਾਂ ਪਾਉਣ ਦੇ ਲਈ ਯਤਨਸ਼ੀਲ ਹੈ, ਮਾਨ ਸਾਹਿਬ ਯਤਨਸ਼ੀਲ ਨੇ। ਜਦੋਂ ਵੋਟਾਂ ਬਣ ਗਈਆਂ ਤਾਂ ਮਤਲਬ ਵੋਟਾਂ ਪੈਣਗੀਆਂ, ਥੋੜਾ ਬਹੁਤਾ ਸਮਾਂ ਲੱਗ ਸਕਦਾ। ਹੁਣ ਉਹ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਾ ਪੈਣ, ਹੋ ਸਕਦਾ 2-3 ਮਹੀਨਿਆਂ 'ਚ ਹੀ ਪੈ ਜਾਣਗੀਆਂ। ਤੇ ਉਦੋਂ ਬਾਅਦ ਨਵੀਂ ਜਦੋਂ ਕਮੇਟੀ ਆ ਗਈ, ਉਹ ਸਿੱਖਾਂ ਦੇ ਭਲੇ ਵਾਸਤੇ, ਸਿੱਖ ਬੱਚਿਆਂ ਦੀ ਭਲਾਈ ਵਾਸਤੇ, ਗਰੀਬ ਸਿੱਖਾਂ ਦੇ ਇਲਾਜ ਵਾਸਤੇ ਕਾਫੀ ਕੁਛ ਹੈ, ਕਿਉਂਕਿ ਇਹਨਾਂ ਕੋਲੇ ਬਜਟ ਹੈ ਜਿਹੜਾ ਉਹ 17 ਅਰਬ ਰੁਪਏ ਦਾ ਬਜਟ ਹੈ, ਬਹੁਤ ਵੱਡਾ ਬਜਟ ਹੈ।
ਜੀ।
ਗੱਲ ਕਰ ਠੀਕ ਹੈ ਵੀ ਥੋੜਾ ਜਿਹਾ ਕੋਈ ਗੜਬੜ ਹੋ ਜਾਂਦੀ ਹੈ, ਉਹ ਗੜਬੜਾਂ ਜਿਹੜੀਆਂ ਹੋ ਗਈਆਂ ਹੋ ਗਈਆਂ। ਜਦੋਂ ਸ਼੍ਰੋਮਣੀ ਕਮੇਟੀ ਨਵੀਂ ਬਣ ਗਈ ਤਾਂ ਉਹ ਗੜਬੜਾਂ ਵਾਲਾ ਜਿਹੜਾ ਟਾਈਮ ਹੈ ਉਹ ਬੀਤ ਚੁੱਕਿਆ ਹੋਊਗਾ।
ਯਾਨੀ ਕਿ ਜੇਕਰ ਚੋਣਾਂ ਹੁੰਦੀਆਂ ਨੇ, ਜਿਵੇਂ ਤੁਸੀਂ ਕਹਿ ਰਹੇ ਹੋ, ਚਲੋ ਅਸੀਂ ਚਾਹੁੰਦੇ ਹਾਂ ਵੀ 2-3 ਮਹੀਨੇ ਚੋਣਾਂ ਹੋ ਜਾਣ, ਕੋਈ ਨਵੇਂ ਹੈ ਨਾ ਕਮੇਟੀ ਬਣੇ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ, ਕਿਉਂਕਿ ਪੰਜਾਬ ਦੇ ਲੋਕ ਐਸਜੀਪੀਸੀ ਸੰਸਥਾ ਨੂੰ ਬਹੁਤ ਪਾਕ ਪਵਿੱਤਰ ਸੰਸਥਾ ਸਮਝਦਾ, ਇਕੱਲਾ ਪੰਜਾਬ ਨਹੀਂ ਪੂਰਾ ਵਰਲਡ ਕਹਿ ਦਈਏ ਤਾਂ।
ਹਾਂਜੀ, ਸ਼੍ਰੋਮਣੀ ਕਮੇਟੀ ਕੋਈ ਛੋਟੀ ਗੱਲ ਥੋੜੀ ਹੈ। ਸ਼੍ਰੋਮਣੀ ਕਮੇਟੀ ਦੇ ਤਾਂ ਗੱਲ ਕਰ ਇਹ ਠੀਕ ਹੈ ਵੀ ਇਹਨਾਂ ਦੇ ਕਾਰਨਾਂ ਕਰਕੇ ਹੀ ਸ਼੍ਰੋਮਣੀ ਕਮੇਟੀ ਦੇ ਵਿੱਚ ਵੰਡੀਆਂ ਪੈ ਗਈਆਂ, ਹਰਿਆਣਾ ਕਮੇਟੀ ਬਣ ਗਈ, ਦਿੱਲੀ ਕਮੇਟੀ ਬਣ ਗਈ, ਹੋਰ ਬਣ ਗਈਆਂ, ਕਿਉਂਕਿ ਮਤਲਬ ਜਿਹੜਾ ਇਹ ਇੱਕ ਪਰਿਵਾਰ ਕਹਿ ਦਿੰਦੇ ਨੇ, ਇੱਕ ਲਾਣਾ ਕਹਿ ਦਿੰਦੇ ਨੇ, ਇੱਕ ਫੈਮਿਲੀ ਕਹਿ ਦਿੰਦੇ ਨੇ, ਉਹਦੇ ਕੁਛ ਜਿਹੜੇ ਲੀਡਰ ਨੇ ਉਹ ਜਿਹੜੇ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਨਾ, ਉਹਨਾਂ ਦੇ ਵਿੱਚ ਉਹ ਥੋੜਾ ਜਿਹਾ ਟੇਢੇ ਢੰਗ ਦਾ ਹਸਤਕਸ਼ੇਪ ਕਰੀ ਜਾਂਦੇ ਨੇ।
ਜੀ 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 ਜੀ।
ਥੋੜਾ ਜੇ ਆਪਾਂ ਕਹਿੰਦੇ ਆ ਵੀ ਥੋੜਾ ਜਿਹਾ ਜਿਵੇਂ ਕਹਿੰਦੇ ਆ ਨਾ ਵੀ ਪਰਮਾਤਮਾ ਉਹਨਾਂ ਨੂੰ ਸਿੱਧੇ ਰਸਤੇ ਪਾ ਦੇ ਤੇ ਪੰਥ ਚੜ੍ਹਦੀ ਕਲਾ ਦੇ ਵਿੱਚ ਉਹ ਵੀ ਚੱਲ ਪਊਗਾ।
ਚਲੋ ਡਾਕਟਰ ਸਾਹਿਬ, ਇੱਕ ਅੰਤ ਵਿੱਚ ਮੈਨੂੰ ਇਹ ਦੱਸੋ ਵੀ ਕੁਲਦੀਪ ਸਿੰਘ ਗੜਗੱਜ ਜੀ ਨਾਲ ਹੋਇਆ ਇਹ ਹੋਣਾ ਨਹੀਂ ਚਾਹੀਦਾ, ਅਸੀਂ ਵੀ ਚਾਹੁੰਦੇ ਹਾਂ। ਜਿਹੜੇ ਲੋਕ ਇਹ ਕਰ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਦੇਖੋ ਸਾਡੇ ਸਮਾਜ ਸੰਤ ਦਾ ਯਾਨੀ ਕਿ ਬਹੁਤ ਮਾਹੌਲ ਖਰਾਬ ਹੋ ਰਿਹਾ, ਪੰਜਾਬ ਦਾ ਚਾਹੁੰਦੇ ਨਹੀਂ ਮਾਹੌਲ ਖਰਾਬ ਹੋਵੇ।
ਹਾਂਜੀ, ਦੇਖੋ ਜਿਹੜਾ ਗੜਗੱਜ ਸਾਹਿਬ ਨਾਲ ਇਸ ਤਰ੍ਹਾਂ ਦਾ ਇੱਕ ਹੋਇਆ ਨਾ, ਇਹ ਹੋਣਾ ਨਹੀਂ ਚਾਹੀਦਾ ਸੀ, ਇਹ ਤਾਂ ਗੱਲ ਮੰਨਦੇ ਆ। ਗੱਲ ਕਰ ਗੜਗੱਜ ਸਾਹਿਬ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਜੀ ਵੀ ਇਹ ਮਸਲਾ ਇਹਨੂੰ ਬੈਠ ਕੇ ਜਿੰਨਾ ਚਿਰ ਸਿੱਖ ਜਗਤ ਪੂਰਾ ਭਰੋਸੇ 'ਚ ਨਹੀਂ ਆਉਂਦਾ, ਸਿੱਖ ਜਗਤ ਜਦੋਂ ਗੜਗੱਜ ਸਾਹਿਬ ਸਿੱਖ ਜਗਤ ਨੂੰ ਭਰੋਸੇ 'ਚ ਲੈ ਲੈਣਗੇ ਤਾਂ ਇਹੀ ਸਿੱਖ ਇਹਨਾਂ ਨੂੰ ਮਤਲਬ ਅੱਖਾਂ ਤੇ ਹੱਥਾਂ ਤੇ ਬਿਠਾਉਣਗੇ।
ਜੀ ਜੀ
ਗੱਲ ਤਾਂ ਇਹ ਹੈ ਵੀ ਥੋੜਾ ਜਿਹਾ ਸਮਾਂ ਲੱਗੂਗਾ, ਜਿੰਨਾ ਚਿਰ ਸਾਰੇ ਸਿੱਖ ਜਗਤ ਨੂੰ ਵਿਸ਼ਵਾਸ 'ਚ ਨਹੀਂ ਲਿਆ ਜਾਂਦਾ। ਇਹਨਾਂ ਨੇ ਥੋੜੀ ਜਿਹੀ ਜਿਹੜੀ ਇਹ ਕਾਰਵਾਈ ਦੇ ਵਿੱਚ ਜਲਦਬਾਜ਼ੀ ਕੀਤੀ, ਉਹ ਉਸੇ ਦਾ ਇਹ ਸਿੱਟਾ ਹੈ।
ਜੀ,
ਕਿਸੇ ਤਰੀਕੇ ਨਾਲ ਇਹ ਉਸ ਚੀਜ਼ ਨੂੰ ਠੰਡਾ ਕਰਨ ਤਾਂ ਉਦੋਂ ਬਾਅਦ ਜੈ ਜੈਕਾਰ ਹੈ।
ਯਾਨੀ ਐਸਜੀਪੀਸੀ ਦੀਆਂ ਚੋਣਾਂ ਹੱਲ ਹੈ ਸਾਰਾ।
ਹਾਂਜੀ, ਜਿਹੜਾ ਮੇਨ ਮੁੱਦਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ।
ਜੀ
ਅਸਲ ਤਾਂ ਇਹ ਸੀ ਵੀ ਜਿੰਨਾ ਚਿਰ ਚੋਣਾਂ ਨਹੀਂ ਹੁੰਦੀਆਂ ਸੀ ਓਨਾ ਚਿਰ ਕੋਈ ਨਾ ਕੋਈ ਮਤਲਬ ਐਕਟਿੰਗ ਦਾ ਜਿਹੜਾ ਸਿਸਟਮ ਸੀ ਉਹ ਰੱਖਿਆ ਜਾਣਾ ਚਾਹੀਦਾ ਸੀਗਾ। ਜਿਹੜਾ ਇਹ ਅਦਲਾ ਬਦਲੀ ਕੀਤੀ ਹੈ, ਕਿਉਂਕਿ ਉਹ ਬੰਦੇ 15 ਸਾਲ ਹੋ ਗਏ ਚੁਣਿਆਂ ਨੂੰ। ਇੱਕ ਹੁਣ ਤੁਸੀਂ ਲਾਓ ਜੀ, ਇੱਕ ਸਰਕਾਰ ਹੈ, 5 ਸਾਲ ਵਾਸਤੇ ਚੁਣੀ ਜਾਂਦੀ ਹੈ, ਉਸ ਤੋਂ ਬਾਅਦ ਉਹ ਕਾਰਜਕਾਰੀ ਸਰਕਾਰ ਰਹਿ ਜਾਂਦੀ ਹੈ।
ਜੀ
ਉਹ ਵੱਡੇ ਫੈਸਲੇ ਲੈਣੇ ਨੇ ਨਾ ਜਿਹੜੇ, ਇਹ ਕਈ ਵਾਰੀ ਲੋਕਾਂ ਦੇ ਨਾਰਾਜ਼ਗੀ ਦਾ ਕਾਰਨ ਬਣ ਜਾਂਦੇ।
ਤੁਸੀਂ ਇਸ਼ਾਰਾ ਆਪ ਪਾਰਟੀ ਵੱਲ ਕਰ ਰਹੇ ਹੋ?
ਨਹੀਂ, ਮੈਂ ਕਿਸੇ ਵੱਲ ਆਪ ਨਹੀਂ, ਮੈਂ ਨਹੀਂ ਕਰਦਾ।
ਕਿਉਂਕਿ ਸਮਾਂ ਉਹਨਾਂ ਦਾ ਹੀ ਹੈ ਜਾਣ ਵਾਲਾ, ਕਿਉਂਕਿ ਟਾਈਮ ਉਹਨਾਂ ਦਾ ਹੀ ਹੈ ਨੇੜੇ ਚੋਣਾਂ ਦਾ ਪੰਜਾਬ 'ਚ।
ਹੈ ਜੀ। ਨਹੀਂ, ਦੇਖੋ, ਇਹ ਤਾਂ ਕੁਝ ਨਹੀਂ ਕਹਿ ਸਕਦੇ, ਜਲਦਬਾਜ਼ੀ 'ਚ ਤਾਂ ਕੁਝ ਨਹੀਂ ਕਿਹਾ ਜਾ ਸਕਦਾ। ਇਹ ਠੀਕ ਹੈ ਵੀ ਚੋਣਾਂ ਹੋਣਗੀਆਂ, ਚੋਣਾਂ ਦੇ ਵਿੱਚ ਜਦੋਂ ਚੰਗੇ ਕੰਮ ਕਿਤੇ ਅੱਜ ਜੈ ਜੈਕਾਰ ਹੋਈ ਪਈ ਹੈ।
ਚਲੋ
ਸਾਰੇ ਮਤਲਬ ਜਿਹੜੇ ਸਖਤ ਸਟੈਂਡ ਨੇ ਮਾਨ ਸਾਹਿਬ ਦੇ, ਉਹਨਾਂ ਨਾਲ ਸਾਰੇ ਪੰਜਾਬ ਦੇ ਵਿੱਚ ਜੈ ਜੈਕਾਰ ਹੈ।
ਜੀ।
ਮੈਂ ਤਾਂ ਇਹ ਸਮਝਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸੇ ਤਰ੍ਹਾਂ ਕੰਮ ਜਾਰੀ ਰਹੇ, 27 ਦੇ ਵਿੱਚ ਫਿਰ ਰਿਪੀਟ ਕਰਾਂਗੇ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਮਾਨਸਾ ਤੋਂ ਰਜਿੰਦਰ ਜੀ ਤੇ ਸਾਡਾ ਜਿਹੜਾ ਅੱਜ ਦਾ ਮੁੱਦਾ ਸੀ ਕਿ ਕੁਲਦੀਪ ਸਿੰਘ ਗੜਗੱਜ ਜੋ ਕਿ ਨਵੇਂ ਜਥੇਦਾਰ ਬਣੇ ਨੇ, ਅਜੇ ਇੱਕ ਮਹੀਨਾ ਵੀ ਨਹੀਂ ਹੋਇਆ, ਪਰ ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਵਿਰੋਧ ਵੀ ਤਾਂ ਹੋਇਆ ਕਿਉਂਕਿ ਉਹ ਕਿਸੇ ਖਾਲਿਸਤਾਨ ਯਾਨੀ ਕਿ ਉਹਦੇ ਭੋਗ ਤੇ ਚਲੇ ਗਏ ਤੇ ਖਾਲਿਸਤਾਨ ਜਿਹੜਾ ਉਹ ਗਏ ਨੇ, ਉਸ ਤੋਂ ਬਾਅਦ ਜਿਹੜਾ ਇੱਕ ਗਰਮ ਧੜਾ ਹੈ ਉਹਨਾਂ ਦੇ ਇੱਕ ਵਿਅਕਤੀ ਦੇ ਵੱਲੋਂ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ। ਜਦੋਂ ਉਹ ਇੱਕ ਵਿਅਕਤੀ ਨੂੰ ਸਰੋਪਾ ਪਾਉਣ ਲੱਗੇ ਸੀ ਤਾਂ ਉਹਨਾਂ ਨੂੰ ਸ਼ਰੇਆਮ ਹੀ ਖੜਾ ਹੋ ਕੇ ਰੋਕ ਦਿੱਤਾ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੁਲਦੀਪ ਸਿੰਘ ਗੜਗੱਜ ਕੁਝ ਵੀ ਨਹੀਂ ਬੋਲੇ, ਉਹਨਾਂ ਨੇ ਨਰਮ ਰੁਖ ਰੱਖਿਆ, ਪਰ ਜਿਵੇਂ ਸਾਡੇ ਸਹਿਯੋਗੀ ਦੱਸਿਆ ਕਿ ਇਹ ਸਾਰਾ ਹੱਲ ਤਾਂ ਕਰਕੇ ਨਹੀਂ ਹੋ ਰਿਹਾ ਕਿਉਂਕਿ ਐਸਜੀਪੀਸੀ ਤਕਰੀਬਨ 16 ਸਾਲ ਤੋਂ ਉੱਥੇ ਚੋਣਾਂ ਨਹੀਂ ਹੋਈਆਂ, ਉੱਥੇ ਜਿਹਨੂੰ ਮਰਜ਼ੀ ਪ੍ਰਧਾਨ ਲਗਾ ਦਿੱਤਾ ਜਾਂਦਾ, ਆਪਣੀ ਮਰਜ਼ੀ ਚੱਲ ਰਹੀ ਸੀਗੀ, ਸਭ ਕੁਝ ਆਪਣਾ ਹੋ ਰਿਹਾ। ਜੇ ਚੋਣਾਂ ਹੀ ਇਸ ਦਾ ਇਲਾਜ ਹਨ ਤਾਂ ਅਸੀਂ ਵੀ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਬਹੁਤ ਵਧੀਆ ਕਮੇਟੀ ਹੈ ਐਸਜੀਪੀਸੀ। ਬਹੁਤ ਦੇਖੋ, ਪੰਜਾਬ ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਤੋਂ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਜੁੜਦੇ ਨੇ ਤੇ ਅੱਜ ਬਹੁਤ ਜ਼ਿਆਦਾ ਨਾਮ ਖਰਾਬ ਹੋ ਰਿਹਾ ਪੰਥ ਦਾ, ਕਿਉਂਕਿ ਜਿੱਥੇ ਜਥੇਦਾਰਾਂ ਦੇ ਸਵਾਲ ਉੱਠ ਰਹੇ ਨੇ, ਅਸੀਂ ਨਹੀਂ ਚਾਹੁੰਦੇ। ਅਸੀਂ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਅੱਗੇ ਆਉਣ, ਇਹਨਾਂ ਦਾ ਕੋਈ ਨਾ ਕੋਈ ਨਿਪਟਾਰਾ ਬੈਠ ਬਿਠਾ ਕੇ ਗੱਲਬਾਤ ਕਰਨ, ਕਿਉਂਕਿ ਬੈਂਚ ਤੇ ਟਾਕ ਹੋ ਕੇ ਸਾਰਾ ਕੁਝ ਖਤਮ ਹੋ ਸਕਦਾ ਹੈ, ਪਰ ਸਰਕਾਰ ਕਿਉਂ ਨਹੀਂ ਅੱਗੇ ਆ ਰਹੀ, ਇਹ ਵੀ ਬਹੁਤ ਵੱਡਾ ਸਵਾਲ ਹੈ। ਸੋ ਦੋਸਤੋ, ਇਸ ਮਸਲੇ 'ਚ ਜੋ ਵੀ ਅਗਲੀ ਅਪਡੇਟ ਹੋਵੇਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗਾ aone punjabi tv ਤੇ।